ਸੋ Pind Punjabi Channel ਵੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਵਿਸ਼ਵ ਪ੍ਰਸਿੱਧ ਜਿਹੜੇ jarg ਦੇ ਮੇਲੇ ਨੇ, ਉਹਨਾਂ ਦਾ ਸਮਾਂ ਕਾਫੀ ਜ਼ਿਆਦਾ ਨਜ਼ਦੀਕ ਆ ਰਿਹਾ। ਮਾਰਚ ਦੇ ਵਿੱਚ ਜਿਹੜੇ ਮੇਲੇ ਨੇ ਉਹ ਭਰਨੇ ਨੇ। ਪਰ ਜਿਹੜੀ ਅੱਜ ਦਾ ਵੀਡੀਓ ਬਣਾਉਣ ਦਾ ਜਿਹੜਾ ਮੁੱਖ ਮਕਸਦ ਉਹ ਇਹ ਆ ਕਿ ਤੁਹਾਨੂੰ ਥੋੜ੍ਹਾ ਜਿਹਾ ਜਿੱਥੇ ਮੇਲੇ ਭਰਨੇ ਨੇ ਉਸ ਸਥਾਨ ਦੀ ਥੋੜ੍ਹੀ ਜਿਹੀ ਆਪਾਂ ਤੁਹਾਨੂੰ ਅਪਡੇਟ ਦਿੰਦੇ ਹਾਂ, ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਜਿਹੜਾ ਤੁਸੀਂ ਵੇਖ ਹੀ ਸਕਦੇ ਹੋ ਕਿ ਮਾਈ ਦੇ ਮੰਦਰ ਦਾ ਜਿਹੜਾ ਆਲੇ ਦੁਆਲੇ ਦਾ ਸਥਾਨ ਆ, ਉਸ ਨੂੰ ਵੀ ਸਾਫ਼ ਕੀਤਾ ਜਾ ਰਿਹਾ। ਤੁਸੀਂ ਵੇਖ ਹੀ ਸਕਦੇ ਹੋ। ਇਹ ਆਹ ਦੇਖੋ, ਸਾਰਾ ਖਾਲੀ ਕੀਤਾ ਜਾ ਰਿਹਾ। ਇਹ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਕਿ jarg ਦੇ ਜਿਹੜੇ ਮੇਲੇ ਨੇ, ਜਦੋਂ ਤੁਸੀਂ ਮੇਲੇ ਤੇ ਆਉਂਗੇ ਤਾਂ ਤੁਹਾਨੂੰ ਮਾਈ ਦੇ ਮੰਦਰ ਤੇ ਕੁਛ ਵੱਖਰਾ ਦੇਖਣ ਨੂੰ ਮਿਲੇਗਾ, ਨਵਾਂ। ਇਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿ ਇਹ ਤੁਸੀਂ ਵੇਖ ਹੀ ਸਕਦੇ ਹੋ ਕਿ ਜਿਹੜਾ ਮੇਨ ਮਾਈ ਦਾ ਜਿਹੜਾ ਮੰਦਰ ਆ, ਉੱਥੇ ਇੱਕ ਤੁਹਾਨੂੰ ਇੱਕ ਗੁੰਬਦ ਦੇ ਰੂਪ ਵਿੱਚ ਨਵਾਂ ਜਿਹੜਾ ਬਣ ਰਿਹਾ, ਇੱਕ ਨਵੀਂ ਲੁੱਕ ਆ ਜਿਹੜੀ ਉਹ ਮੰਦਰ ਦੇ ਉੱਤੇ ਤੁਹਾਨੂੰ ਦੇਖਣ ਨੂੰ ਉਹ ਮਿਲੇਗੀ। jarg ਮੇਲੇ ਵਾਲੇ ਸਥਾਨ ਦੇ ਉੱਤੇ ਤੁਸੀਂ ਵੇਖ ਹੀ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ ਜਿਹਦਾ ਕੰਮ ਚੱਲ ਰਿਹਾ ਅਤੇ ਹੋ ਸਕਦਾ ਕਿ ਮੇਲਿਆਂ ਤੱਕ ਇਸ ਨੂੰ ਕੰਪਲੀਟ ਕਰ ਦਿੱਤਾ ਜਾਵੇ। ਤੁਸੀਂ ਵੇਖ ਹੀ ਸਕਦੇ ਹੋ। ਦਿਖਾਉਂਦੇ ਹਾਂ ਤੁਹਾਨੂੰ ਹੋਰ ਵੀ ਆਪਾਂ ਅੱਗੇ ਜਾ ਕੇ। ਤੇ ਹੁਣ ਸਾਡੇ ਦਰਮਿਆਨ ਤੁਸੀਂ ਵੇਖ ਹੀ ਸਕਦੇ ਹੋ ਕਿ ਇੱਥੇ ਦੇ ਜਿਹੜੇ ਮੁੱਖ ਪ੍ਰਬੰਧਕ ਨੇ ਉਹ ਵੀ ਆਪਣੇ ਦਰਮਿਆਨ ਮੌਜੂਦ ਨੇ। ਗੱਲ ਕਰਦੇ ਹਾਂ ਆਪਾਂ। ਅੱਛਾ, ਕਿਸ ਤਰ੍ਹਾਂ ਜੀ ਆਪਣੀ ਜਿਹੜੀ ਨਵੀਂ ਲੁੱਕ ਆਪਣੇ ਮਾਈ ਦੇ ਮੰਦਰ ਤੇ ਆਪਾਂ ਆਪਣੇ ਜਿਹੜੇ ਦਰਸ਼ਕ ਨੇ ਜਾਂ ਆਪਾਂ ਕਹਿ ਦਈਏ ਮਾਈ ਦੇ ਸ਼ਰਧਾਲੂ ਨੇ ਉਹਨਾਂ ਨੂੰ ਦਿਖਾ ਰਹੇ ਹਾਂ, ਇਹ ਕਦੋਂ ਕੁ ਤੱਕ ਹੋ ਜੂ ਮੇਲੇ ਤੱਕ ਕੰਪਲੀਟ?
ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ ਜੀ। ਜਿਹੜਾ ਕਿ ਮਹਾਮਾਈ ਦੇ ਗੁੰਮਟ ਦਾ ਕੰਮ ਚੱਲਦਾ, ਇਹ ਮਹਾਮਾਈ ਦੇ ਜਿੰਨੇ ਵੀ ਸ਼ਰਧਾਲੂ ਆਉਂਦੇ ਆ, ਮਹਾਮਾਈ ਦੇ ਮੱਥਾ ਟੇਕਦੇ ਆ, ਜਿਵੇਂ ਕਿ ਉਹਨਾਂ ਨੇ ਸਾਨੂੰ ਕਿਹਾ ਉਵੇਂ ਬਣਦਾ।
ਉਹਨਾਂ ਨੇ ਜਾਣੀ ਆਪਾਂ ਤੁਹਾਨੂੰ ਦਿੱਤਾ ਹੋਊਗਾ ਹਨਾ, ਰਾਏ ਦਿੱਤੀ ਹੋਊਗੀ।
ਹਾਂਜੀ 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 ਹਾਂਜੀ।
ਠੀਕ ਹੈ।
ਯਾਨੀ ਕਿ ਇਹ ਮੇਲੇ ਤੱਕ ਪੂਰਾ ਵਧੀਆ ਬਣ ਜਾਊਗਾ, ਥੋੜਾ ਥੋੜਾ ਰਹਿ ਜਾਊਗਾ ਤੇ ਜਿਹੜਾ ਮੂਹਰੇ ਇੱਕ ਗੁੰਮਟ ਬਣਨਾ ਉਹ ਮੇਲਿਆਂ ਤੋਂ ਬਾਅਦ ਸਟਾਰਟ ਹੋ ਜਾਊਗਾ, ਕਿਉਂਕਿ ਬਣ ਜਾਊਗਾ ਪੂਰਾ ਪ੍ਰੋਪਰ।
ਹਾਂ, ਜਾਣੀ ਮੰਦਰ ਦੀ ਲੁੱਕ ਆ ਜਿਹੜੀ ਅੱਗੇ ਨਾਲੋਂ ਹੋਰ ਵੀ ਜ਼ਿਆਦਾ ਹਨਾ ਵਧੀਆ ਲੱਗਣ ਲੱਗ ਜੂ, ਪ੍ਰਭਾਵਸ਼ਾਲੀ ਹੋ ਜੂ।
ਹਾਂਜੀ ਹਾਂਜੀ। ਇਹ ਗੁੰਮਟ ਤੋਂ ਬਾਅਦ ਕਿ ਮਹਾਮਾਈ ਦਾ ਜਿਹੜਾ ਮਗਰ ਪੱਥਰ ਲੱਗਣ ਤੋਂ ਰਹਿੰਦਾ, ਫਿਰ ਉਹ ਪੱਥਰ ਲਵਾ ਦਾਂਗੇ। ਜਿਵੇਂ ਕਿ ਸਾਨੂੰ ਸੰਗਤ ਸਹਿਯੋਗ ਦਿੰਦੀ ਰਹੂ, ਉਹੀ ਕੰਮ ਅਸੀਂ ਕਰਦੇ ਰਹਾਂਗੇ।
ਬਿਲਕੁਲ।
ਸਾਰਿਆਂ ਨੂੰ
ਸੰਗਤ ਨੂੰ ਵੀ ਬੇਨਤੀ ਆ ਵੀ ਸੇਵਾ ਦਾ ਕੰਮ ਚੱਲ ਰਿਹਾ ਹੁਣ, ਰੰਗ ਦਾ ਵੀ ਕੰਮ ਚੱਲਣਾ, ਮੇਰਾ ਬੇਨਤੀ ਹੈ ਜੀ।
ਵੀ ਜੇ ਕੋਈ ਮੇਰਾ ਵੀਰ ਸਹਿਯੋਗ ਦੇਣਾ ਚਾਹਵੇ ਜਾਂ ਆਪਣੀ ਸੇਵਾ ਪਾਉਣੀ ਚਾਹੁੰਦਾ ਹੋਵੇ ਤੇ ਇੱਥੇ ਆ ਕੇ ਕਮੇਟੀ ਮੈਂਬਰ ਨੂੰ ਮਿਲ ਕੇ ਆਪਣਾ ਯੋਗਦਾਨ ਪਾ ਸਕਦਾ ਹੈ।
ਅੱਛਾ, ਜਿਹੜਾ ਜਿਵੇਂ ਆਪਣੇ ਜਿਹੜੀ ਇਹ ਮੰਦਿਰ ਦੇ ਉੱਤੇ ਜਿਹੜਾ ਗੁੰਮਟ ਬਣ ਰਿਹਾ, ਇਹ ਫਿਰ ਆਈਡੀਆ ਕੋਈ ਜਿਵੇਂ ਆਪਾਂ ਨੂੰ ਤੁਹਾਨੂੰ ਕਿਵੇਂ ਫਿਰ ਆਪਣਾ ਤੁਹਾਡੇ ਮਾਈਂਡ ਦੇ ਵਿੱਚ ਆਇਆ ਵੀ ਹਾਂ ਇਹ ਥੋੜਾ ਜਿਹਾ ਹਨਾ ਕਰਨਾ ਚਾਹੀਦਾ?
ਦੇਖੋ, ਇੱਕ ਕਮੇਟੀ ਨੇ ਰਲ ਕੇ ਜੋ ਵੀ ਆਪਣਾ ਡਿਸੀਜਨ ਲੈ ਕੇ ਵਧੀਆ ਦੇਖ ਕੇ ਆਲੇ ਦੁਆਲੇ ਵੀ ਮੰਦਰ ਵਧੀਆ ਲੱਗੇ।
ਹਾਂ, ਵੀ ਕਿਉਂਕਿ ਬਹੁਤ ਮਸ਼ਹੂਰ ਆ ਹੈ ਨਾ ਪੰਜਾਬ ਦੇ ਵਿੱਚ ਆਪਾਂ ਕਹਿ ਦਈਏ।
ਪੂਰੇ ਵਰਲਡ 'ਚ ਆਪਾਂ ਕਹਿ ਸਕਦੇ ਹਾਂ, ਪੂਰੇ ਵਰਲਡ 'ਚ ਮਸ਼ਹੂਰ ਹੈ ਜੀ।
ਹਾਂ, ਵੀ ਕਿਤੇ ਨਾ ਕਿਤੇ ਜਾਂਦੀ ਜਦੋਂ ਲੋਕ ਦੂਰੋਂ ਦੂਰੋਂ ਆਉਂਦੇ ਨੇ ਨਾ, ਬਾਹਰਲੇ ਦੇਸ਼ਾਂ ਤੋਂ ਵੀ ਆਉਂਦੇ ਨੇ, ਤਾਂ ਇੱਕ ਦਿੱਖ ਹੋਵੇ ਹਨਾ ਵੀ ਹਾਂ ਵੀ jarg_da_mela ਮਸ਼ਹੂਰ ਆ, ਇੱਕ ਨਵੀਂ।
ਅਸਲੀ ਮੰਦਰ ਦੀ ਪਛਾਣ ਜਿਹੜੀ ਹੁੰਦੀ ਆ, ਉਹ ਗੁੰਮਟ ਨਾਲ ਹੁੰਦੀ ਆ।
ਹਾਂ।
ਦੇਖੋ, ਗੁੰਮਟ ਉੱਚਾ ਤਾਂ ਹੀ ਹੁਣ ਦੂਰੋਂ ਦਿਸਦਾ ਜੀ। ਪਤਾ ਲੱਗਦਾ ਵੀ jarg ਦਾ ਉੱਥੇ ਮੰਦਰ ਹੈਗਾ ਜੀ ਮਾਤਾ ਦਾ।
ਹਾਂ, ਉਹਦੇ ਨਾਲ ਹਾਂ, ਠੀਕ ਆ। ਇਹ ਉਹ ਉੱਪਰ ਵੀ ਬਹੁਤ ਵਧੀਆ ਲੱਗ ਰਿਹਾ ਜਿਹੜਾ ਹਨਾ ਲਾਇਆ ਆਪਣੇ ਮਾਈ ਦਾ ਉਹ ਨਿਸ਼ਾਨ ਤਰਸ਼ੂਲ ਹਨਾ।
ਹਾਂਜੀ ਹਾਂਜੀ।
ਹਾਂ, ਠੀਕ ਆ। ਆਪਾਂ ਇਹ ਬਸ ਜਿਹੜੇ ਆਪਣੇ ਦਰਸ਼ਕ ਦੇਖ ਰਹੇ ਨੇ ਜਿਹੜੇ ਹਨਾ ਆਪਣੇ ਨਾਲ ਜੁੜੇ ਹੋਏ ਨੇ ਪਹਿਲਾਂ ਤੋਂ ਹੀ, ਇਹ ਉਹਨਾਂ ਨੂੰ ਆਪਾਂ ਮੇਲਿਆਂ ਸੰਬੰਧੀ ਅਪਡੇਟ ਹਨਾ ਇਹ ਦਿੱਤੀ ਆ। ਬਹੁਤ ਵਧੀਆ ਜੀ, ਚਲੋ ਧੰਨਵਾਦ। ਅੱਛਾ, ਮੇਲਿਆਂ ਦੀ ਜਿਹੜੀ ਆਪਾਂ ਵੀਡੀਓ ਪਾਉਣੀ ਉਹ ਇਸ ਤੋਂ ਬਾਅਦ ਪਾਵਾਂਗੇ ਫਿਰ ਆਪਾਂ ਹਨਾ।
ਉਹ ਮੰਗਲਵਾਰ ਨੂੰ ਸਾਰੇ ਮੈਂਬਰ ਇਕੱਠੇ ਹੋਣਗੇ ਜੀ, ਸਾਰੇ ਇੱਥੇ ਪਾ ਦਾਂਗੇ ਜੀ, ਮੇਲੇ ਦਾ ਵੀ ਸਾਰਾ ਦੱਸ ਦਾਂਗੇ।
ਬਸ ਠੀਕ ਹੈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਦੱਸ ਦਾਂਗੇ ਜੀ। Thank you.